ਮੈਂ ਬਹੁਤ-ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਸਰ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਸਾਂ ਇੱਥੇ ਜਿਹੜੇ ਕਾਂਗਰਸੀ ਕੈਬਨਿਟ ਦੀਆਂ ਵਜ਼ੀਰਾਂ ਚ ਰਹੇ ਨੇ ਜਿਨ੍ਹਾਂ ਜਿਨ੍ਹਾਂ ਨੇ ਆਪਣੇ ਐਮਸੀ ਦੀਆਂ ਟਿਕਟਾਂ ਦਿੱਤੀਆਂ ਨੇ ਮੈਂ ਅੱਜ ਤੱਕ ਕਦੇ ਨਹੀਂ ਬੋਲਿਆ ਉਹਨਾਂ ਦੇ ਮੁੰਡਿਆਂ ਦੇ ਨਸ਼ੇ ਵੇਚਣ ਦੇ ਪਰਚੇ ਨੇ ਇੱਕ ਇੱਥੇ ਕਾਉਂਸਲਰ ਉਹਦੇ ਪਣੇਵੇਂ ਦੇ ਨਸ਼ਾ ਵੇਚਣ ਦਾ ਪਰਚਾ ਹੈ ਪਰ ਕਿਤੇ ਨਾ ਕਿਤੇ ਕੁਝ ਸਾਡੇ ਚ ਵੀ ਕਾਲੀਆਂ ਭੇਡਾਂ ਨੇ ਤੁਹਾਡੇ ਅਸ਼ੀਰਵਾਦ ਦੀ ਲੋੜ ਹੈ ਇੱਕ ਵਾਰੀ ਝਾੜੂ ਕੈਂਪ ਦੇ ਵਿੱਚ ਫੇਰਨਾ ਸਰ ਇਹ ਸਾਡਾ ਜਿਹੜਾ ਬਟਾਲਾ ਹੈ ਇਹ ਉਹਦਾ ਦਿਲ ਹੈ ਜੀ ਜਿਹੜਾ ਦਿਲ ਹੈ ਇਹਦੇ ਵਾਸਤੇ ਮੈਂ ਤੁਹਾਡੇ ਕੋ ਇਹੋ ਅਰਜ਼ ਕਰਨੀ ਹੈ ਉਹ ਖੜ ਜੋ ਕੈਂਪ ਵਾਲਿਓ ਇਹਦੇ ਵਾਸਤੇ ਮੈਂ ਹੱਥ ਜੋੜ ਕੇ ਤੁਹਾਡੇ ਕੋ ਇਹ ਅਰਜ਼ ਕਰਨੀ ਹੈ ਇਸ ਕੈਂਪ ਨੂੰ ਇਹ ਜਿੱਧਰ ਚੋਣ ਉਧਰ ਝਾੜੂ ਫਿਰ ਜਾਂਦਾ ਹੈ ਇਹਨਾਂ ਨੂੰ ਖੁੱਲੇ ਗੱਫੇ ਦੇ ਕੇ ਅਸੀਂ ਤਗੜੇ ਕਰਨਾ ਤਿਆਰੋ ਪੱਕੀ ਗੱਲ ਮੈਂ ਬਹੁਤ-ਬਹੁਤ ਤੁਹਾਡਾ ਧੰਨਵਾਦ ਕਰਦਾ ਆ ਕਈ ਮੰਤਰੀ ਲੱਗੇ ਨੇ ਇੱਥੇ ਸਾਧੂ ਬਦਨਾਮ ਕਰਨ ਵਾਸਤੇ ਮੈਂ ਕਹਿੰਦਾ ਇੱਕ ਪੈਸੇ ਦਾ ਸਬੂਤ ਲੈ ਆਉਣਾ ਸਿਆਸਤ ਛੱਡ ਕੇ ਨੀਥਾਂ ਪੈ ਜਾਊਗਾ ਜਿਆਦਾ ਸਮਾਂ ਤਾਂ ਨਹੀਂ ਲੈਣਾ ਮਾਨ ਸਾਹਿਬ ਸਰ ਉਹ ਐਂਡ ਤੱਕ ਜਿਹੜੀ ਮੋੜ ਖਤਮ ਹੁੰਦੀ ਆ ਉੱਥੋਂ ਤੱਕ ਦੁਨੀਆ ਖਲੋਤੀ ਆ ਤੁਹਾਡੇ ਪਿਆਰ ਵਾਸਤੇ ਇਹ ਪਿਆਰ ਕਰਦੇ ਨੇ ਤੁਹਾਡੀ ਇਮਾਨਦਾਰੀ ਦੀਆਂ ਮਸਾਲਾਂ ਘਰ ਘਰ ਜਾਂਦੀਆਂ ਨੇ ਮੈਂ ਤੁਹਾਡਾ ਸਾਰਿਆਂ ਦਾ ਕਿਉਂਕਿ ਨੇਰੀ ਬੜੀ ਆ ਇਹ ਦਿਲੋਂ ਪਿਆਰ ਆ ਸਰ ਵੇਖੋ ਤੂਫਾਨ ਦੇ ਵਿੱਚ ਕੱਟੇ ਦੇ ਵਿੱਚ ਖਲੋਤੇ ਨੇ ਦੋਵੇਂ ਬਾਵਾ ਖੜੀਆਂ ਕਰਕੇ ਐਨਾ ਕਿ ਜੋਸ਼ ਆ ਜਾਵੇ ਆ ਇੱਕ ਮੈਂ ਹੋਰ ਗੱਲ ਦੱਸ ਦਿਆਂ ਜੀ ਕਾਂਗਰਸ ਦੀ ਸ਼ਰਾਬ ਕੈਂਪ ਚ ਵਰਤਨ ਦਾ ਬੀਜ ਪੁੱਛ ਲੋ ਭਾਵੇਂ ਸਹੀ ਗੱਲ ਹੈ ਪੈਸੇ ਵੀ ਹੁੰਦੇ ਆ ਭੇਜੇ ਇਹ ਸਾਰਾ ਕੰਮ ਇੱਥੇ ਚੱਲ ਰਿਹਾ ਜੀ ਇਹ ਪੈਸੇ ਦੇਣਗੇ ਮੈਂ ਹੱਥ ਬਨ ਕੇ ਬੇਨਤੀ ਕਰਦਾ ਮਨਾ ਨਾ ਕਰਿਓ ਲక్ష్ਮੀ ਨੀ ਮੋੜੀ ਦੀ ਹੁੰਦੀ ਉਹ ਥੋੜੀ ਨੇ ਇਹਨਾਂ ਨੇ ਕਿਹੜਾ ਨਰਮਾ ਵਿੱਚ ਪੈਸੇ ਫੜ ਕੇ ਕਹਿ ਦਿਓ ਬੀ ਹਾਂ ਤੇ ਇੱਕ ਤਰੀਕ ਨੂੰ ਕਰ ਦਿਓ ਵੀ ਜਿਹੜੇ ਜਿਹੜੇ ਸਮਝ ਗਏ ਤਾੜੀ ਮਾਰ ਦਿਓ ਬਾਕੀ ਨੂੰ ਮਾਫਾ ਲਾ ਬਹੁਤ ਸਮਝਦਾਰ ਕੈਂਪ ਹੈ ਜੀ ਇਹ ਕੈਂਪ ਵਾਲੇ ਤਾਂ ਬਹੁਤ ਸਮਝਦਾਰ ਨੇ ਜਿੰਦਾਬਾਦ ਜਿੰਦਾਬਾਦ ਬਹੁਤ ਬਹੁਤ ਧੰਨਵਾਦ ਦੋਵੇਂ ਬਾਵਾਵਾਂ ਖੜੀਆਂ ਕਰਕੇ ਕਿਨਾਰਾ ਮਾਨ ਸਾਹਿਬ ਦੇਓ ਪਿਆਰ ਦੇ ਦਿਓ ਆਵਾਜ਼ ਆਉਣੀ ਚਾਹੀਦੀ ਹੈ ਦੋਵੇਂ ਬਾਵਾਾਂ ਦੀ ਏ ਇਨਕਲਾਬ ਆਮ आदमी ਬਾਡੀ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਮੈਂ ਸਦਾ ਰਹਿ ਲੀਆਂ ਜਿਹੜਾ ਤੁਸੀਂ ਇੰਨਾ ਪਿਆਰ ਬਖਸ਼ਿਆ ਮੈਨੂੰ ਮੈਂ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਸਰ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਸਾਂ ਇੱਥੇ ਜਿਹੜੇ ਕਾਂਗਰਸੀ ਕੈਬਨਿਟ ਦੀਆਂ ਵਜ਼ੀਰਾਂ ਚ ਰਹੇ ਨੇ ਜਿਨ੍ਹਾਂ ਜਿਨ੍ਹਾਂ ਨੇ ਆਪਣੇ ਐਮਸੀ ਦੀਆਂ ਟਿਕਟਾਂ ਦਿੱਤੀਆਂ ਨੇ ਮੈਂ ਅੱਜ ਤੱਕ ਕਦੇ ਨਹੀਂ ਬੋਲਿਆ ਉਹਨਾਂ ਦੇ ਮੁੰਡਿਆਂ ਦੇ ਨਸ਼ੇ ਵੇਚਣ ਦੇ ਪਰਚੇ ਨੇ ਇੱਕ ਇਥੇ ਕਾਉਂਸਲਰ ਉਹਦੇ ਭਨੇਵੇਂ ਦੇ ਨਸ਼ਾ ਵੇਚਣ ਦਾ ਪਰਚਾ ਹੈ ਪਰ ਕਿਤੇ ਨਾ ਕਿਤੇ ਕੁਝ ਸਾਡੇ ਚ ਵੀ ਕਾਲੀਆਂ ਭੇਡਾਂ ਨੇ ਤੁਹਾਡੇ ਅਸ਼ੀਰਵਾਦ ਦੀ ਲੋੜ ਹੈ ਇੱਕ ਵਾਰੀ ਝਾੜੂ ਕੈਂਪ ਦੇ ਵਿੱਚ ਫੇਰਨਾ ਸਰ ਇਹ ਸਾਡਾ ਜਿਹੜਾ ਬਟਾਲਾ ਇਹ ਉਹਦਾ ਦਿਲ ਹੈ ਜੀ ਜਿਹੜਾ ਦਿਲ ਹੈ ਇਹਦੇ ਵਾਸਤੇ ਮੈਂ ਤੁਹਾਡੇ ਕੋ ਇਹੋ ਅਰਜ਼ ਕਰਨੀ ਹੈ ਉਹ ਘਰ ਜੋ ਕੈਂਪ ਵਾਲਿਓ ਇਦੇ ਵਾਸਤੇ ਮੈਂ ਹੱਥ ਜੋੜ ਕੇ ਤੁਹਾਡੇ ਕੋਲ ਹੋਰ ਜੁਗ ਕਰਨੀ ਆ ਇਸ ਕੈਂਪ ਨੂੰ ਇਹ ਜਿੱਧਰ ਚੋਂ ਉਧਰ ਝਾੜੂ ਫਿਰ ਜਾਂਦਾ ਇਹਨਾਂ ਨੂੰ ਖੁੱਲੇ ਗੱਫੇ ਦੇ ਕੇ ਅਸੀਂ ਤਗੜੇ ਕਰਨਾ ਤਿਆਰੋ ਪੱਕੀ ਗੱਲ ਮੈਂ ਬਹੁਤ-ਬਹੁਤ ਤੁਹਾਡਾ ਧੰਨਵਾਦ ਕਰਦਾ ਆ ਕਈ ਮੰਤਰੀ ਲੱਗੇ ਨੇ ਇੱਥੇ ਸਾਂਦੂਬਤ ਨਾਮ ਕਰਨ ਵਾਸਤੇ ਮੈਂ ਕਹਿੰਦਾ ਇੱਕ ਪੈਸੇ ਦਾ ਸਬੂਤ ਲੈ ਆਉਣਾ ਸਿਆਸਤ ਛੱਡ ਕੇ ਨੀਂਥਾਂ ਪੈਜੂਗਾ ਜਿਆਦਾ ਸਮਾਂ ਤਾਂ ਨਹੀਂ ਲੈਣਾ ਮਾਨ ਸਾਹਿਬ ਸਰ ਉਹ ਐਂਡ ਤੱਕ ਜਿਹੜੀ ਮੋੜ ਖਤਮ ਹੁੰਦੀ ਆ ਉੱਥੋਂ ਤੱਕ ਦੁਨੀਆ ਖਲੋਤੀ ਆ ਤੁਹਾਡੇ ਪਿਆਰ ਵਾਸਤੇ ਇਹ ਪਿਆਰ ਕਰਦੇ ਨੇ ਤੁਹਾਡੀ ਇਮਾਨਦਾਰੀ ਦੀਆਂ ਮਸਾਲਾਂ ਘਰ ਘਰ ਜਾਂਦੀਆਂ ਨੇ ਮਸ ਤੁਹਾਡਾ ਸਾਰਿਆਂ ਦਾ ਕਿਉਂਕਿ ਨੇਰੀ ਬੜੀ ਐ ਇਹ ਦਿਲੋਂ ਪਿਆਰ ਆ ਸਰ ਵੇਖੋ ਤੂਫਾਨ ਦੇ ਵਿੱਚ ਕੱਟੇ ਦੇ ਵਿੱਚ ਖਲੋਤੇ ਨੇ ਦੋਵੇਂ 바ਵਾ ਖੜੀਆਂ ਕਰਕੇ ਐਨਾ ਕਿ ਜੋਸ਼ ਆ ਜਾਵੇ ਆ ਇੱਕ ਮੈਂ ਹੋਰ ਗੱਲ ਦੱਸ ਦਿਆਂ ਜੀ ਕਾਂਗਰਸ ਦੀ ਸ਼ਰਾਬ ਕੈਂਪ ਚ ਵਰਤਨ ਦਾ ਹੈ ਬੀਜੇ ਪੁੱਛ ਲੋ ਭਾਵੇਂ ਸਹੀ ਗੱਲ ਹੈ ਪੈਸੇ ਵੀ ਹੁੰਦੇ ਭੇਜੇ ਇਹ ਸਾਰਾ ਕੰਮ ਇੱਥੇ ਚੱਲ ਰਿਹਾ ਹੈ ਜੀ ਏ ਪੈਸੇ ਦੇਣਗੇ ਮੈਂ ਹੱਥ ਬਨ ਕੇ ਬੇਨਤੀ ਕਰਦਾ ਮਨਾ ਨਾ ਕਰਿਓ ਲక్ష్ਮੀ ਨੀ ਮੋੜੀ ਦੀ ਹੁੰਦੀ ਉਹ ਥੋੜੀ ਨੇ ਇਹਨਾਂ ਨੇ ਕਿਹੜਾ ਨਰਮਾ ਵਿੱਚ ਪੈਸੇ ਫੜ ਕੇ ਕਹਿ ਦਿਓ ਵੀ ਹਾਂ ਤੇ ਇੱਕ ਤਰੀਕ ਨੂੰ ਕਰ ਦਿਓ ਵੀ ਹਾਂ ਜਿਹੜੇ ਜਿਹੜੇ ਸਮਝ ਗਏ ਤਾੜੀ ਮਾਰ ਦਿਓ ਬਾਕੀ ਨੂੰ ਮਾਫਾ ਲਹ ਬਹੁਤ ਸਮਝਦਾਰ ਕੈਂਪ ਹੈ ਜੀ ਇਹ ਕੈਂਪ ਵਾਲੇ ਤਾਂ ਬਹੁਤ ਸਮਝਦਾਰ ਨੇ زندہ باد زندہ باد بہت بہت ਧੰਨਵਾਦ ਦੋਵੇਂ ਬਾਵਾਵਾਂ ਖੜੀਆਂ ਕਰਕੇ ਕਿਨਾਰਾ ਮਾਨ ਸਾਹਿਬ ਨੂੰ ਪਿਆਰ ਦੇ ਦਿਓ ਆਵਾਜ਼ ਆਉਣੀ ਚਾਹੀਦੀ ਹੈ ਦੋਵੇਂ ਬਾਵਾਵਾਂ ਦੀ اے ਇਨਕਲਾਬ ਆਮ आदमी ਬਾਡੀ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਮੈਂ ਸਦਾ ਰਹਿ ਲੀਆਂ ਜਿਹੜਾ ਤੁਸੀਂ ਇੰਨਾ ਪਿਆਰ ਬਖਸ਼ਿਆ ਮੈਨੂੰ Subscribe to One India channel and never miss an update